ਸਸਰਾਲੀ ਤੋਂ ਅੱਗੇ ਖੜੇ ਹਾਂ, ਇਹ ਇਲਾਕਾ ਉਹ ਹੈ ਜਿੱਥੇ 1988 ਦੇ ਵਿੱਚ ਜਿਹੜਾ ਬੰਨ੍ਹ ਟੁੱਟਿਆ ਸੀ। ਇੱਥੇ ਜਿਹੜੇ ਲੋਕ ਨੇ ਉਹਨਾਂ ਦੀ ਜਿਹੜੀ ਪੂਰੀ ਫਸਲ ਆ ਉਹ ਬਰਬਾਦ ਹੋ ਚੁੱਕੀ ਹੈ। ਜੇ ਇੱਧਰ ਦੀ ਗੱਲ ਕਰੀਏ ਤਾਂ ਇੱਧਰ ਜਿਹੜਾ ਪੂਰਾ ਇਹ ਏਰੀਆ ਉਸ ਦੇ ਵਿੱਚ ਪਾਣੀ ਭਰਿਆ ਹੋਇਆ ਸੀ। ਸਤਲੁਜ ਵੀ ਜਿਹੜਾ ਕਾਫੀ ਜ਼ਿਆਦਾ ਡਰਾਉਂਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਰੱਬ ਨਾ ਕਰੇ ਉੱਥੋਂ ਬੰਨ੍ਹ ਟੁੱਟਦਾ ਤਾਂ ਲੁਧਿਆਣੇ ਤੱਕ ਜਿਹੜੀ ਮਾਰ ਹੈ ਉਸ ਪਾਣੀ ਦੀ ਪਵੇਗੀ। ਇਲਾਕੇ ਦੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਬਣਿਆ ਹੋਇਆ। ਲੋਕ ਪਰ ਤੁਸੀਂ ਪਾਣੀ ਦੀ ਜਿਹੜਾ ਤੇਜ਼ ਵਹਾਅ ਦੇਖ ਸਕਦੇ ਹੋ, ਜਿੱਥੇ ਜਿਹੜਾ ਪਾਣੀ ਬਿਲਕੁਲ ਇੱਥੇ ਘੱਟ ਹੁੰਦਾ ਤਾਂ ਉੱਥੇ ਹੁਣ ਪਾਣੀ ਦਾ ਵਹਾਅ ਜਿਹੜਾ ਬਿਲਕੁਲ ਤੇਜ਼ ਹੋ ਚੁੱਕਿਆ। ਕਿ ਕਿਸੇ ਵਕਤ ਵੀ ਜਿਹੜਾ ਬੰਨ੍ਹ ਹੈ ਉਹ ਟੁੱਟ ਸਕਦਾ, ਕਿਸੇ ਵਕਤ ਵੀ ਜਿਹੜਾ ਨਜ਼ਦੀਕੀ ਪਿੰਡਾਂ ਦੇ ਵਿੱਚ ਪਾਣੀ ਵੜ ਸਕਦਾ। ਪਾਣੀ ਦੀ ਜਿਹੜੀ ਮਾਰ ਹੈ ਉਹ ਹੋਈ ਸੀ ਤਾਂ ਹੁਣ ਜਿਹੜਾ ਇਲਾਕਾ ਨਿਵਾਸੀ ਜਿਹੜੇ ਇੱਥੇ ਦੇ ਲੋਕ ਨੇ ਉਹਨਾਂ ਦੇ ਵੱਲੋਂ ਜਿਹੜੀ ਪੂਰੀ ਖੇਤੀ ਆ ਇੱਥੇ ਪਾਪੂਲਰ ਦੀ ਕੀਤੀ ਜਾਂਦੀ ਆ। ਤਾਂ ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਹੁਣ ਸਤਲੁਜ ਦਰਿਆ ਦੇ ਜਿਹੜੇ ਹਾਲਾਤ ਨੇ ਉਹ ਮਾੜੇ ਹੁੰਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਲਗਾਤਾਰ ਜਿਹੜਾ ਪਾਣੀ ਦਾ ਵਹਾਅ ਉਹ ਵਧਦਾ ਹੋਇਆ ਨਜ਼ਰ ਆ ਰਿਹਾ, ਪਰ ਪੰਜਾਬੀਆਂ ਦੇ ਲਈ ਸੁੱਖ ਦਾ ਸਾਹ ਜ਼ਰੂਰ ਹੈ ਕਿਉਂਕਿ ਭਾਖੜਾ ਡੈਮ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਜ਼ਰੂਰ ਘਟਿਆ, ਕਿਉਂਕਿ ਹੁਣ ਬਾਰਿਸ਼ ਆ ਜਿਹੜੀ ਉਹ ਰੁਕ ਚੁੱਕੀ ਹੈ, ਕਿਉਂਕਿ ਪਹਿਲਾਂ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਸੀ ਜਿਸ ਦੇ ਕਾਰਨ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਹੁਣ ਭਾਖੜਾ ਡੈਮ ਦੇ ਵਿੱਚ ਵੀ ਜਿਹੜਾ ਪਾਣੀ ਆ ਉਹ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਆ ਚੁੱਕਾ। ਤਾਂ ਤਸਵੀਰਾਂ ਤੁਹਾਨੂੰ ਜਿਹੜੀਆਂ ਉਹ ਸਤਲੁਜ ਦਰਿਆ ਦੀਆਂ ਦਿਖਾ ਰਹੇ ਹਾਂ, ਜਿਹੜਾ ਕਿ ਹੁਣ ਪਾਣੀ ਜਿਹੜਾ ਘਟ ਚੁੱਕਿਆ, ਕਿਉਂਕਿ ਅਸੀਂ ਸਸਰਾਲੀ ਤੋਂ ਅੱਗੇ ਖੜੇ ਹਾਂ। ਇਹ ਇਲਾਕਾ ਉਹ ਹੈ ਜਿੱਥੇ 1988 ਦੇ ਵਿੱਚ ਜਿਹੜਾ ਬੰਨ੍ਹ ਟੁੱਟਿਆ ਸੀ। 1988 ਦੇ ਵਿੱਚ ਜਿਸ ਇਲਾਕੇ ਦੇ ਵਿੱਚ ਹੜ੍ਹ ਆਇਆ ਸੀ ਉਸ ਇਲਾਕੇ ਦੇ ਵਿੱਚ ਮੌਜੂਦ ਹੈ। ਇਸ ਤੋਂ ਦਰਿਆ ਤੋਂ ਪਰਲੇ ਪਾਸੇ ਜਿਹੜਾ ਉਹ ਬੰਨ੍ਹ ਟੁੱਟਿਆ ਸੀ, ਉਧਰ ਨੂੰ ਜਿਹੜੀ ਪੂਰੀ ਪਾਣੀ ਦੀ ਜਿਹੜੀ ਮਾਰ ਹੈ ਉਹ ਹੋਈ ਸੀ। ਤਾਂ ਹੁਣ ਜਿਹੜਾ ਇਲਾਕਾ ਨਿਵਾਸੀ ਜਿਹੜੇ ਇੱਥੇ ਦੇ ਲੋਕ ਨੇ ਉਹਨਾਂ ਦੇ ਵੱਲੋਂ ਜਿਹੜੀ ਪੂਰੀ ਖੇਤੀ ਆ ਇੱਥੇ ਪਾਪੂਲਰ ਦੀ ਕੀਤੀ ਜਾਂਦੀ ਆ, ਤਾਂ ਪੂਰੀ ਖੇਤੀ ਜਿਹੜੀ ਤਬਾਹ ਹੋ ਚੁੱਕੀ ਹੈ, ਕਿਉਂਕਿ ਦਰਿਆ ਦੇ ਅੰਦਰ ਕਾਫੀ ਜ਼ਮੀਨਾਂ ਨੇ, ਬੰਨੋਂ ਅੰਦਰ ਜਿਹੜੀਆਂ ਕਾਫੀ ਜ਼ਮੀਨਾਂ ਨੇ, ਘਰ ਜਿਹੜੇ ਨੇ ਉਹ ਬੰਨੋਂ ਪਾਰ ਪਾਏ ਹੋਏ ਨੇ, ਪਰ ਇੱਥੇ ਜਿਹੜੇ ਲੋਕ ਨੇ ਉਹਨਾਂ ਦੀ ਜਿਹੜੀ ਪੂਰੀ ਫਸਲ ਆ ਉਹ ਬਰਬਾਦ ਹੋ ਚੁੱਕੀ ਹੈ। ਜੇ ਇੱਧਰ ਦੀ ਗੱਲ ਕਰੀਏ ਤਾਂ ਇੱਧਰ ਜਿਹੜਾ ਪੂਰਾ ਇਹ ਏਰੀਆ ਉਸ ਦੇ ਵਿੱਚ ਪਾਣੀ ਭਰਿਆ ਹੋਇਆ ਸੀ। ਹੁਣ ਪਿੱਛੇ ਤੋਂ ਜਿਹੜਾ ਪਾਣੀ ਘੱਟ ਹੋਣ ਦੇ ਕਾਰਨ ਜਿਹੜਾ ਕੁਝ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਆ, ਪਰ ਤੁਸੀਂ ਪਾਣੀ ਦੀ ਜਿਹੜਾ ਤੇਜ਼ ਵਹਾਅ ਦੇਖ ਸਕਦੇ ਹੋ, ਜਿੱਥੇ ਜਿਹੜਾ ਪਾਣੀ ਬਿਲਕੁਲ ਇੱਥੇ ਘੱਟ ਹੁੰਦਾ ਤਾਂ ਉੱਥੇ ਹੁਣ ਪਾਣੀ ਦਾ ਵਹਾਅ ਜਿਹੜਾ ਬਿਲਕੁਲ ਤੇਜ਼ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਵਿੱਚ ਜਿਹੜੇ ਦਰਖਤ ਨੇ ਉਹ ਵੀ ਹੜ੍ਹਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪਿੱਛੋਂ ਜਿਹੜਾ ਸੁਸਰਾਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ, ਤਾਂ ਸੁਸਰਾਲੀ ਦੇ ਵਿੱਚ ਜਿਹੜਾ ਲਗਾਤਾਰ ਉੱਥੋਂ ਬੰਨ੍ਹ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ ਸੀ। ਲੋਕਾਂ ਦੇ ਵੱਲੋਂ ਲਗਾਤਾਰ ਉਹ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਜਿਹੜਾ ਉੱਥੋਂ ਬੰਨ੍ਹ ਨੂੰ, ਕਿਉਂਕਿ ਬੰਨ੍ਹ ਨੂੰ ਖੋਰ ਪੈਣੀ ਸ਼ੁਰੂ ਹੋਈ ਸੀ, ਤਾਂ ਲੋਕਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਬੰਨ੍ਹ ਦੀ ਖੋਰ ਨੂੰ ਜਿਹੜਾ ਰੋਕਿਆ ਜਾਵੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਲੋਕ ਜਿਹੜੇ ਨੇ ਉਹ ਜਿਹੜੇ ਇੱਥੇ ਆਲੇ ਦੁਆਲੇ ਜਿਹੜਾ ਉਹਨਾਂ ਦੇ ਵੱਲੋਂ ਖੇਤੀ ਕੀਤੀ ਜਾਂਦੀ ਆ, ਉਹਨਾਂ ਨੂੰ ਵੀ ਜਿਹੜੀ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤਾਂ ਕਿ ਉਹਨਾਂ ਦਾ ਨੁਕਸਾਨ ਘੱਟ ਹੋਵੇ। ਜੜ੍ਹਾਂ ਜਿਹੜੀਆਂ ਵਿੱਚੇ ਛੱਡੀਆਂ ਜਾ ਰਹੀਆਂ ਤਾਂ ਕਿ ਜੜ੍ਹਾਂ ਦੇ ਜਿਹੜਾ ਰੋਕ ਦੇ ਨਾਲ ਪਾਣੀ ਕਿਤੇ ਨਾ ਕਿਤੇ ਰੁਕ ਜ਼ਰੂਰ ਜਾਵੇ। ਪਰ ਤਸਵੀਰਾਂ ਜਿਹੜੀਆਂ ਲਗਾਤਾਰ ਕਹਿ ਦਈਏ ਕਿ ਇੱਕ ਸਹਿਮ ਭਰੀਆਂ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਸਤਲੁਜ ਵਹਿੰਦਾ ਹੋਇਆ ਨਜ਼ਰ ਆ ਰਿਹਾ, ਜਿਸ ਹਿਸਾਬ ਦੇ ਨਾਲ ਲਗਾਤਾਰ ਜਿਹੜਾ ਇਸ ਦਾ ਵਹਾਅ ਤੇਜ਼ ਹੁੰਦਾ ਨਜ਼ਰ ਆ ਰਿਹਾ ਸੀ, ਲੋਕਾਂ ਦੇ ਜਿਹੜੇ ਸਾਹ ਜ਼ਰੂਰ ਸੁਕਾਏ ਸੀ। ਦੱਸ ਦਈਏ ਕਿ ਸੁਸਰਾਲੀ ਤੋਂ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉਹ ਵੀ ਕੋਈ ਕਹਿ ਦਈਏ ਕਿ ਬਹੁਤੀਆਂ ਚੰਗੀਆਂ ਨਹੀਂ ਨੇ, ਕਿਉਂਕਿ ਲਗਾਤਾਰ ਜਿਹੜਾ ਬੰਨ੍ਹ ਹੈ ਉਸ ਨੂੰ ਖੋਰ ਲੱਗਦੀ ਹੋਈ ਨਜ਼ਰ ਆ ਰਹੀ ਆ। ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਕਿਸੇ ਵਕਤ ਵੀ ਜਿਹੜਾ ਬੰਨ੍ਹ ਹੈ ਉਹ ਟੁੱਟ ਸਕਦਾ, ਕਿਸੇ ਵਕਤ ਵੀ ਜਿਹੜਾ ਨਜ਼ਦੀਕੀ ਪਿੰਡਾਂ ਦੇ ਵਿੱਚ ਪਾਣੀ ਵੜ ਸਕਦਾ, ਕਿਉਂਕਿ ਜਿਹੜੇ ਇਲਾਕਾ ਨਿਵਾਸੀ ਸੀਗੇ ਉੱਥੇ ਵੀ ਜਿਹੜੀਆਂ ਅਨਾਉਂਸਮੈਂਟਾਂ ਹੋਣੀਆਂ ਸ਼ੁਰੂ ਹੋ ਗਈਆਂ ਸੀ, ਇਲਾਕੇ ਜਿਹੜੇ ਖਾਲੀ ਕਰਾਉਣੇ ਸ਼ੁਰੂ ਕਰ ਦਿੱਤੇ ਸੀ ਤਾਂ ਕਿ ਕੋਈ ਵੀ ਜਿਹੜਾ ਜਾਨੀ ਨੁਕਸਾਨ ਹੈ ਉਹ ਨਾ ਹੋ ਸਕੇ। ਤਾਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਫਸਲ ਹੈ ਉਹ ਵਿੱਚੇ ਹੜ੍ਹਦੀ ਹੋਈ ਨਜ਼ਰ ਆ ਰਹੀ ਆ। ਪਾਪੂਲਰ ਦੀ ਜਿਹੜੀ ਫਸਲ ਇੱਥੇ ਦੇ ਕਿਸਾਨ ਬੀਜਦੇ ਆ, ਕਿਉਂਕਿ ਹਰ ਵਾਰ ਜਿਹੜਾ ਜਦੋਂ ਵੀ ਬਰਸਾਤ ਆਉਂਦੀ ਆ ਤਾਂ ਸਤਲੁਜ ਦਾ ਜਿਹੜਾ ਪਾਣੀ ਹੈ ਉਹ ਚੜ੍ਹਦਾ, ਜਿਸ ਦੇ ਕਾਰਨ ਜਿਹੜਾ ਇੱਥੇ ਦੀ ਫਸਲ ਹੈ ਜਿਹੜੀ ਖਰਾਬ ਹੋ ਜਾਂਦੀ ਆ। ਤਾਂ ਹੁਣ ਇੱਥੇ ਜਿਹੜਾ ਇਲਾਕਾ ਨਿਵਾਸੀ ਨੇ ਉਹਨਾਂ ਦੇ ਵੱਲੋਂ ਜਿਹੜੀ ਫਸਲ ਹੈ ਉਹੀ ਜਿਹੜੀ ਹੈ ਹੁਣ ਇੱਕ ਜਿਹੜੇ ਪੌਦੇ ਨੇ ਪਾਪੂਲਰ ਹੈ ਉਸ ਦੀ ਖੇਤੀ ਸ਼ੁਰੂ ਕੀਤੀ ਜਾਂਦੀ ਹੈ, ਕਿਉਂਕਿ ਲਗਾਤਾਰ ਜੇ ਗੱਲ ਕਰੀਏ ਤਾਂ ਪਾਣੀ ਦਾ ਵਹਾਅ ਵੀ ਝੱਲ ਲੈਂਦੇ ਨੇ, ਪਰ ਜਦੋਂ ਇਸ ਤਰ੍ਹਾਂ ਦੀ ਮਾਰ ਪੈਂਦੀ ਆ ਇਹ ਨਹੀਂ ਝੱਲਦੇ ਹੈਗੇ। ਹੁਣ ਲੋਕਾਂ ਦੇ ਵੱਲੋਂ ਜਿਹੜੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਕਿ ਜਿੰਨੀ ਕੁ ਉਹਨਾਂ ਦੀ ਫਸਲ ਬਚਦੀ ਆ ਉਨੀ ਕੁ ਬਚਾਈ ਜਾ ਸਕੇ, ਕਿਉਂਕਿ ਪਿਛਲੇ ਪਾਸੇ ਤੋਂ ਜਿਹੜਾ ਸੁਸਰਾਲੀ ਦੇ ਵਿੱਚ ਜਿਸ ਹਿਸਾਬ ਦੇ ਨਾਲ ਜਿਹੜਾ ਪਾਣੀ ਦੇ ਵਹਾਅ ਨੇ ਜਿਹੜੀ ਖੋਰ ਹੈ ਉਹ ਬੰਨ੍ਹ ਨੂੰ ਲਾਈ ਹੋਈ ਆ, ਤਾਂ ਉੱਥੋਂ ਜਿਹੜਾ ਪਿੱਛੋਂ ਵੀ ਹੁਣ ਪਾਣੀ ਘਟਾ ਦਿੱਤਾ ਗਿਆ, ਤਾਂ ਹੁਣ ਇੱਥੇ ਵੀ ਜਿਹੜਾ ਪਾਣੀ ਦਾ ਘਟਣਾ ਜ਼ਰੂਰ ਸ਼ੁਰੂ ਹੋਇਆ, ਪਰ ਵਹਾਅ ਜਿਹੜਾ ਉਸੇ ਤਰ੍ਹਾਂ ਚੱਲਦਾ ਹੋਇਆ ਨਜ਼ਰ ਆ ਰਿਹਾ। ਜੇ ਇੱਧਰ ਦੀ ਗੱਲ ਕਰੀਏ ਤਾਂ ਇੱਧਰ ਜਿਹੜਾ ਬੰਨ੍ਹ ਦੇ ਨਾਲ ਪਾਣੀ ਲੱਗ ਚੁੱਕਿਆ ਸੀ, ਪਰ ਹੁਣ ਜਿਹੜਾ ਪਾਣੀ ਘਟਿਆ ਜ਼ਰੂਰ ਹੈ, ਕਿਸੇ ਨਾ ਕਿਸੇ ਹੱਦ ਤੱਕ ਘਟ ਚੁੱਕਿਆ, ਪਰ ਤਸਵੀਰਾਂ ਜਿਹੜੀਆਂ ਜ਼ਰੂਰ ਇੱਕ ਜਿਹੜੀਆਂ ਡਰਾਉਣ ਵਾਲੀਆਂ ਜ਼ਰੂਰ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਲਗਾਤਾਰ ਜਿਹੜਾ ਪਾਣੀ ਦਾ ਵਹਾਅ ਉਹ ਵੱਧ ਰਿਹਾ, ਜਿਸ ਹਿਸਾਬ ਦੇ ਨਾਲ ਲਗਾਤਾਰ ਜਿਹੜਾ ਵਹਾਅ ਤੇਜ਼ ਹੁੰਦਾ ਨਜ਼ਰ ਆ ਰਿਹਾ, ਤਾਂ ਉਸ ਹਿਸਾਬ ਦੇ ਨਾਲ ਜਿਹੜਾ ਲੋਕਾਂ ਨੂੰ ਸੁੱਖ ਦਾ ਸਾਹ ਆਉਂਦਾ ਨਹੀਂ ਲੱਗ ਰਿਹਾ। ਸੋ ਸੁਸਰਾਲੀ ਤੋਂ ਜਿਹੜਾ ਉੱਥੇ ਬੂਥਗੜ੍ਹ ਹੈ, ਮਿਹਰਬਾਨ ਹੈ, ਉੱਥੇ ਤੱਕ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਹਿ ਦਿੱਤਾ ਗਿਆ ਹੈ ਕਿ ਜਿਹੜੀਆਂ ਇਲਾਕੇ ਨੇ ਉਹਨਾਂ ਨੂੰ ਖਾਲੀ ਕਰ ਲਿਆ ਜਾਵੇ, ਜਿਹੜੇ ਹੇਠਲੀਆਂ ਮੰਜ਼ਲਾਂ ਤੇ ਲੋਕ ਰਹਿੰਦੇ ਨੇ ਉਹਨਾਂ ਨੂੰ ਜਿਹੜਾ ਅੱਗੇ ਉਹ ਉੱਪਰਲੀਆਂ ਮੰਜ਼ਲਾਂ ਤੇ ਜਿਹੜਾ ਉਹ ਉੱਪਰਲੀਆਂ ਮੰਜ਼ਲਾਂ ਤੇ ਆਪਣਾ ਸਮਾਨ ਕਰ ਲੈਣਾ, ਨਹੀਂ ਫਿਰ ਨਿਕਲ ਕੇ ਕਿਸੇ ਸੇਫ ਜਗ੍ਹਾ ਤੇ ਚਲੇ ਜਾਣ। ਜਿਹੜੇ ਕੈਂਪ ਨੇ, ਰਾਹਤ ਕੈਂਪ ਨੇ ਜਿਹੜਾ ਉਹ ਵੀ ਅਨਾਉਂਸ ਕੀਤੇ ਗਏ ਨੇ ਕਿ ਆਹ ਰਾਹਤ ਕੈਂਪ ਨੇ, ਉੱਥੇ ਜਿਹੜਾ ਲੋਕਾਂ ਨੂੰ ਪਹੁੰਚਾਇਆ ਜਾਵੇ। ਤਾਂ ਤਸਵੀਰਾਂ ਜਿਹੜੀਆਂ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦੇਣ ਵਾਲੀਆਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਹਿਸਾਬ ਦੇ ਨਾਲ ਜਿਹੜਾ ਰਾਵੀ ਦੇ ਵਿੱਚ ਜਿਹੜਾ ਪਾੜ ਪਿਆ ਸੀ, ਤੁਸੀਂ ਬੰਨ੍ਹ ਟੁੱਟਿਆ ਸੀ, ਜਿਹੜਾ ਬਿਆਸ ਦੇ ਵਿੱਚ ਜਿਹੜਾ ਲਗਾਤਾਰ ਬਿਆਸ ਨੇ ਆਪਣਾ ਕਹਿਰ ਦਿਖਾਇਆ ਸੀ, ਤਾਂ ਹੁਣ ਸਤਲੁਜ ਵੀ ਜਿਹੜਾ ਕਾਫੀ ਜ਼ਿਆਦਾ ਡਰਾਉਂਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਬੰਨ੍ਹ ਤੇ ਖੜੇ ਆ, ਜਿਹੜਾ ਪਿੰਡ ਖਹਿਰਾ ਬੇਟ ਹੈ, ਦੂਜੇ ਪਾਸੇ ਨਵਾਂ ਖਹਿਰਾ ਬੇਟ ਆ, ਉੱਥੇ ਦੇ ਲੋਕ ਵੀ ਜਿਹੜਾ ਸਾਹਮਣੇ ਫਸਲ ਜਿਹੜੀ ਆ ਉਹ ਉਹਨਾਂ ਦੀ ਆ, ਤਾਂ ਉੱਥੇ ਦੇ ਲੋਕ ਵੀ ਜਿਹੜੇ ਡਰੇ ਹੋਏ ਨੇ, ਕਿਉਂਕਿ ਇਹਨਾਂ ਲੋਕਾਂ ਨੇ 1988 ਦੇਖਿਆ ਹੈ, 88 ਦੇ ਹੜ੍ਹ ਦੇਖੇ ਨੇ। ਇੱਥੇ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਨੇ 88 ਹੰਢਾਈ ਆ ਆਪਣੇ ਪਿੰਡ ਤੇ, ਕਿਉਂਕਿ 88 ਦੇ ਵਿੱਚ ਵੀ ਜਿਹੜਾ ਪੂਰਾ ਘਰ-ਬਾਰ ਹੈ ਉਹ ਤਬਾਹ ਹੋ ਗਿਆ ਸੀ, ਪੂਰੀ ਫਸਲ ਤਬਾਹ ਹੋ ਗਈ ਸੀ ਕੁਝ। ਕਿਉਂਕਿ ਆ ਜਿਹੜਾ ਸਾਹਮਣੇ ਪਾਸਾ ਦੇਖ ਸਕਦੇ ਆ, ਇੱਥੋਂ ਥੋੜੀ ਦੂਰ ਜਾ ਕੇ ਜਿਹੜਾ ਉਹ ਬੰਨ ਟੁੱਟਿਆ ਸੀ, ਉੱਥੋਂ ਜਿਹੜਾ ਪੂਰਾ ਇੱਥੇ ਤੱਕ ਕਾਫੀ ਲੰਬਾ ਪਾੜ ਆ ਜਿਹੜਾ ਬੰਨ ਦੇ ਵਿੱਚ ਪਿਆ ਸੀ। ਫਿਰ ਉੱਪਰ ਦੀ ਜਿਹੜਾ ਉਹਦੇ ਬੰਨ ਬਣਾਇਆ ਗਿਆ ਸੀ, ਉਦੋਂ ਵੀ ਜਿਹੜੀ ਪੰਜਾਬ ਦੀ ਨੌਜਵਾਨੀ ਅੱਗੇ ਆਈ ਸੀ। ਤਾਂ ਹੁਣ ਵੀ ਪੰਜਾਬ ਦੀ ਨੌਜਵਾਨੀ, ਜਿਸ ਤਰ੍ਹਾਂ ਕੱਲ ਸਸਰਾਲੀ ਪਿੰਡ ਦੀਆਂ ਤਸਵੀਰਾਂ ਵੀ ਦਿਖਾਈਆਂ ਸੀ, ਨੌਜਵਾਨੀ ਲਗਾਤਾਰ ਜਿਹੜੀ ਆ ਉਹ ਆਪਣਾ ਹੰਭਲਾ ਮਾਰਦੀ ਹੋਈ ਨਜ਼ਰ ਆ ਰਹੀ ਹੈ ਕਿ ਅਸੀਂ ਆਪਣੇ ਪਿੰਡਾਂ ਨੂੰ ਬਚਾ ਸਕੀਏ, ਕਿਉਂਕਿ ਜੇਕਰ ਸਸਰਾਲੀ ਤੋਂ ਬੰਨ ਨੂੰ ਕੁਝ ਵੀ ਹੁੰਦਾ ਹੈ, ਰੱਬ ਨਾ ਕਰੇ ਉੱਥੋਂ ਬੰਨ ਟੁੱਟਦਾ, ਤਾਂ ਲੁਧਿਆਣੇ ਤੱਕ ਜਿਹੜੀ ਮਾਰ ਹੈ ਉਸ ਪਾਣੀ ਦੀ ਪਵੇਗੀ। ਇਲਾਕੇ ਦੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਬਣਿਆ ਹੋਇਆ, ਲੋਕ ਆਪ ਮੁਹਾਰੇ ਜਿਹੜੇ ਸੇਵਾ ਕਰਨ ਪਹੁੰਚ ਰਹੇ ਨੇ। ਤਾਂ ਇੱਥੇ ਵੀ ਜਿਹੜੀ ਖੋਰ ਹੈ ਉਹ ਲਗਾਤਾਰ ਪਾਣੀ ਨੇ ਆਪਣੀ ਜਾਰੀ ਰੱਖੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਜ਼ਮੀਨ ਨੂੰ ਖੋਰਦਾ ਹੋਇਆ ਪਾਣੀ ਨਜ਼ਰ ਆ ਰਿਹਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਤਲੁਜ ਦੀਆਂ ਸਾਂਝੀਆਂ ਕਰ ਰਹੇ ਹਾਂ, ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਬੰਨ ਤੇ ਬਣੇ ਹੋਏ ਨੇ। ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਕਿ ਸਾਹਮਣੇ ਦਿਖਾਇਆ ਜਾਵੇ ਕਿਸ ਤਰ੍ਹਾਂ ਜਿਹੜੀ ਫਸਲ ਹੈ ਉਹ ਪਪੂਲਰ ਜਿਹੜਾ ਵੱਡੀ ਇੱਕ ਦਰਖਤ ਸੀਗਾ ਕਿ ਕਿਸ ਤਰ੍ਹਾਂ ਉਹਨੂੰ ਪਾਣੀ ਹੜਾਉਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਲਗਾਤਾਰ ਇਹਨਾਂ ਦੀਆਂ ਜੜ੍ਹਾਂ ਤੱਕ ਜਿਹੜਾ ਪਾਣੀ ਹੁਣ ਪਹੁੰਚ ਰਿਹਾ, ਤਾਂ ਉਹ ਜਿੰਨੀ ਜੜ੍ਹ ਉਹ ਤੋਂ ਚੱਕੀ ਜਾਂਦੀ ਆ ਪਾਣੀ ਚੱਕ ਕੇ ਜਿਹੜਾ ਪੂਰਾ ਵੱਡੇ ਜਿਹੜੇ ਕਹਿ ਦਈਏ ਕਿ ਕਿਸਾਨਾਂ ਨੇ ਆਪਣੇ ਬਹੁਤ ਔਖੇ ਤਰੀਕੇ ਦੇ ਨਾਲ ਇਹ ਦਰਖਤ ਏਡੇ ਏਡੇ ਕੀਤੇ ਸੀ, ਪਾਲੇ ਸੀਗੇ, ਤਾਂ ਹੁਣ ਉਹ ਪਾਣੀ ਦੇ ਵਿੱਚ ਵਹਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਥੇ ਵੀ ਜਿਹੜੀ ਪਾਣੀ ਨੇ ਖੋਰ ਹੈ ਉਹ ਲਗਾਤਾਰ ਜਿਹੜੀ ਹੈ ਉਹ ਕੀਤੀ ਹੋਈ ਆ, ਤਾਂ ਲਗਾਤਾਰ ਜਿਹੜਾ ਸਤਲੁਜ ਦਾ ਪਾਣੀ ਆ ਉਹ ਮਾਰ ਕਰਦਾ ਹੋਇਆ ਨਜ਼ਰ ਆ ਰਿਹਾ। ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾ ਰਿਹਾ। ਸਸਰਾਲੀ ਤੋਂ ਵੀ ਜਿਹੜੀਆਂ ਖਬਰਾਂ ਉਹ ਬੇਹੱਦ ਦੁੱਖ ਦੇਣ ਵਾਲੀਆਂ ਨੇ, ਕਿਉਂਕਿ ਲਗਾਤਾਰ ਜਿਹੜੀ ਬੰਨ ਨੂੰ ਖੋਰ ਹੈ ਉਹ ਪਾਣੀ ਦੇ ਵੱਲੋਂ ਮਾਰੀ ਜਾ ਰਹੀ ਆ। ਇਲਾਕੇ ਦੇ ਲੋਕ ਨੇ ਉਹ ਆਪਣੇ ਮਾਲ ਪਸ਼ੂ ਲੈ ਕੇ ਜਿਹੜਾ ਇਲਾਕੇ ਦੇ ਪਿੰਡ ਖਾਲੀ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਜਿਹੜਾ ਲੋਕ ਉੱਥੇ ਖੜੇ ਨੇ ਉਹਨਾਂ ਦੇ ਵੱਲੋਂ ਵੀਡੀਓ ਜਾਰੀ ਕੀਤੀਆਂ ਜਾਂਦੀਆਂ। ਸਾਡਾ ਜਿਹੜੀ ਟੀਮ ਆ ਉਹ ਵੀ ਉੱਥੇ ਆ, ਉਹਨਾਂ ਦੇ ਵੱਲੋਂ ਵੀ ਜਿਹੜੇ ਰਾਬਤਾ ਰੱਖਿਆ ਜਾ ਰਿਹਾ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਤਾਂ ਉੱਥੇ ਹਾਲਾਤ ਜਿਹੜੇ ਨੇ ਬਹੁਤ ਮਾੜੇ ਬਣੇ ਹੋਏ ਨੇ, ਕਿਸੇ ਵਕਤ ਵੀ ਜਿਹੜਾ ਉੱਥੋਂ ਬੰਨ ਟੁੱਟ ਸਕਦਾ।